ਸਤਿ ਸ਼੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਖਸਖਸ ਦੀ ਖੇਤੀ ਦੀ ਹਮਾਇਤ ਕਰਨ ਵਾਲੇ ਡੀਐਸਪੀ ਸੇਖੋਂ ਸਾਹਿਬ, ਬਲਵਿੰਦਰ ਸਿੰਘ ਸੇਖੋਂ ਵੋਟਾਂ ਦੇ ਵਿੱਚ ਖੜ੍ਹੇ ਆ। ਬਹੁਤ ਖੁਸ਼ੀ ਦੀ ਗੱਲ ਆ ਅੱਜ ਦੇ ਸਮੇਂ ਤੇ, ਕੱਲ੍ਹ ਦਾ ਭੇਤ ਨਹੀਂ ਕੀ ਹੋਣਾ। ਸੰਭਾਵਨਾ ਵੀ ਹੈਗੀ ਹੈ ਕਿ ਉਹ ਜਿੱਤਣਗੇ ਹਰ ਹਾਲਤ ਦੇ ਵਿੱਚ। ਜੇਕਰ ਇਹ ਮੁੱਦਾ ਹੱਲ ਹੁੰਦਾ ਕਿਸੇ ਵੀ ਤਰ੍ਹਾਂ, ਅਸੀਂ ਉਹਦੀ ਸਪੋਰਟ ਕਰਾਂਗੇ, ਉਹਨਾਂ ਬੰਦਿਆਂ ਦੀ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ। ਪਰ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਕਿ ਇਕੱਲਾ ਇਹ ਮੁੱਦਾ ਨਹੀਂ, ਪੰਜਾਬ ਦੇ ਹੋਰ ਬਹੁਤ ਮੁੱਦੇ ਆ। ਪੰਜਾਬ ਦੇ ਹਾਲਾਤ, ਦਸ਼ਾ ਤੇ ਦਿਸ਼ਾ ਦੋਨੋਂ ਹੀ ਖਰਾਬ ਆ ਅੱਜ ਦੇ ਸਮੇਂ ਦੇ ਵਿੱਚ। ਸਾਡੀ ਨੌਜਵਾਨ ਪੀੜ੍ਹੀ ਕੁਰਾਹੇ ਪੈ ਚੁੱਕੀ ਹੈ ਸਰਕਾਰਾਂ ਦੀਆਂ ਨੀਤੀਆਂ ਦੇ ਕਾਰਨ। ਕਿਸੇ ਵੀ ਜ਼ਿਲ੍ਹੇ ਦੇ ਵਿੱਚ ਖਸਖਸ ਦੀ ਖੇਤੀ ਦੀ ਹਮਾਇਤ ਕਰਨ ਵਾਲਾ ਬੰਦਾ ਖੜ੍ਹਾ ਹੁੰਦਾ ਵੋਟਾਂ ਦੇ ਵਿੱਚ, ਅਸੀਂ ਉਹਦੀ ਡਟ ਕੇ ਸਪੋਰਟ ਕਰਾਂਗੇ। ਇੰਟਰਨੈਟ ਦਾ ਜ਼ਮਾਨਾ ਹੈ, ਮੀਡੀਆ ਦਾ ਜ਼ਮਾਨਾ ਹੈ, ਤੇ ਸਾਨੂੰ ਇੰਨੀ ਕੁ ਆਸ ਹੈ ਉਸ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਕਿ ਉਹ ਬੰਦਾ ਹਰ ਹਾਲਤ ਦੇ ਵਿੱਚ ਜਿੱਤੂਗਾ। ਕੋਈ ਵੀ ਜਿਹੜਾ ਵੀ ਖਸਖਸ ਦੀ ਖੇਤੀ ਦੀ ਹਮਾਇਤ ਕਰਦਾ ਹੈ, ਉਹਨੂੰ ਸਫਲਤਾ ਉਹ ਵਾਹਿਗੁਰੂ ਨੇ ਬਖਸ਼ਣੀ ਹੈ। ਦੂਜੇ ਨੰਬਰ ਤੇ ਗੱਲ ਇਹ ਹੈ ਕਿ ਪੰਜਾਬ ਦਾ ਦਰਦ, ਪੰਜਾਬ ਦੇ ਲੋਕਾਂ ਦਾ ਦਰਦ ਇਹ ਵੰਡਾਉਣ ਦੀ ਲੋੜ ਹੈ। ਬੇਸ਼ੱਕ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਰੋਟੀ ਸਭ ਨੂੰ ਮਿਲ ਰਹੀ ਹੈ, ਪਰ ਸਿਆਣੇ ਕਹਿੰਦੇ ਹੁੰਦੇ ਕਿ ਰੋਟੀ ਤਾਂ ਦੋਸਤੋ ਕੁੱਤੇ ਨੂੰ ਵੀ ਮਿਲ ਜਾਂਦੀ ਹੈ। ਸਾਡਾ ਸਮਾਜ, ਸਾਡੀ ਸੱਭਿਆਚਾਰਕ ਸਾਂਝ, ਸਾਡਾ ਆਂਢ ਗੁਆਂਢ ਸਾਰਾ ਹੀ ਅੱਜ ਇਹਨਾਂ ਪਾਰਟੀਆਂ ਦੇ ਕਾਰਨ ਖੇਰੂ ਖੇਰੂ ਹੋ ਗਿਆ। ਇਹਨਾਂ ਚੀਜ਼ਾਂ ਤੋਂ ਬਚੋ, ਆਪਸ ਦੇ ਵਿੱਚ ਪ੍ਰੇਮ ਪਿਆਰ ਰੱਖੋ। ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ ਸਿੱਖੋ। ਪਾਰਟੀਆਂ ਦੀ ਚਮਚਾਗਿਰੀ ਕਰਕੇ ਕੁਛ ਨਹੀਂ ਮਿਲਣਾ, ਕਿਉਂਕਿ ਇਹਨਾਂ ਨੇ ਤੁਸੀਂ ਦੇਖਿਆ ਕਿ ਇਹ ਰਾਜਨੀਤਿਕ ਲੋਕ ਅਜਿਹੇ ਲੋਕ ਹੈ, ਧੋਖੇਬਾਜ਼, ਫਰੇਬੀ, ਜੋ ਪਬਲਿਕ ਦੀ ਮੁੜ ਕੇ ਬਾਤ ਵੀ ਨਹੀਂ ਪੁੱਛਦੇ, ਆਪਣੇ ਚਹੇਤਿਆਂ ਨੂੰ ਰਜਾਉਣ ਤੱਕ ਰਹਿ ਜਾਂਦੇ ਆ ਸਿਰਫ। ਸੋ ਆਪਣੀ ਸਾਂਝ ਹਮੇਸ਼ਾ ਬਰਕਰਾਰ ਰੱਖੋ, ਇੱਕ ਦੂਜੇ ਦਾ ਸਤਿਕਾਰ ਮਾਣ ਕਰਨਾ। ਜੇ ਖਾਸ ਕਰਕੇ ਨਾ ਇੱਕ ਮੈਂ ਗੱਲ ਕਹਿਣ ਲੱਗਾ ਅੱਜ, ਅਸੀਂ ਦੁਕਾਨਾਂ ਤੇ ਜਾਂਦੇ ਹਾਂ, ਮਹਾਜਨ ਲੋਕ, ਹਿੰਦੂ ਲੋਕ, ਸਾਡੀ ਆਪਸੀ ਇੱਕ ਸਾਂਝ ਬਣੀ ਹੋਈ ਹੈ। ਬੇਸ਼ੱਕ ਕਿਸੇ ਦੀ ਦਿਲ ਦੀ ਨੀਅਤ ਕਿੰਨੀ ਵੀ ਮਾੜੀ ਸੋਚ ਹੋਵੇ, ਪਰ ਅਸੀਂ ਇੱਕ ਦੂਜੇ ਨੂੰ ਸਾਰਿਆਂ ਨੂੰ ਹੱਸ ਕੇ ਮਿਲਦੇ ਹਾਂ। ਕਈ ਵਾਰ ਇੱਥੋਂ ਤੱਕ ਵੀ ਹੋ ਜਾਂਦਾ ਕਿ ਸਾਡਾ ਖਾਣ ਪੀਣ ਇਕੱਠਿਆਂ ਹੋ ਜਾਂਦਾ। ਭਾਵ ਆਪਸੀ ਪ੍ਰੇਮ ਪਿਆਰ ਹੈ ਜਦੋਂ ਲੋਕਾਂ ਦੇ ਵਿੱਚ, ਤੇ ਫਿਰ ਹਿੰਦੂ, ਮੁਸਲਮ, ਸਿੱਖ, ਈਸਾਈ ਕਰਕੇ ਆਪਸ ਦੇ ਵਿੱਚ ਪਾੜਾ ਨਾ ਪਾਵੋ। ਅਸੀਂ ਸਾਰੇ ਰੱਬ ਦੇ ਬੰਦੇ ਹਾਂ ਦੋਸਤੋ। ਇਨਸਾਨ ਬਣੋ, ਬੰਦੇ ਬਣੋ, ਧਰਮ ਕਰਮ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ। ਸਭ ਤੋਂ ਪਹਿਲਾਂ ਤਾਂ ਆਪਣੇ ਆਪਣੇ ਆਪ ਦੇ ਵਿੱਚ ਇੱਕ ਸੱਚ, ਜਿਹਨੂੰ ਸੱਚ ਕਿਹਾ ਜਾਂਦਾ। ਮੈਂ ਮੰਨਦਾ ਕਿਸੇ ਟਾਈਮ ਕੋਈ ਬੰਦਾ ਝੂਠ ਬੋਲ ਸਕਦਾ, ਪਰ ਕਿਸੇ ਦੇ ਨਾਲ ਧੋਖਾ, ਜਿਹੜਾ ਝੂਠ ਹੈ, ਉਹ ਵੀ ਇੱਕ ਬਹੁਤ ਵੱਡਾ ਧੋਖਾ ਹੁੰਦਾ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਬਾਕੀ ਉਹ ਵਾਹਿਗੁਰੂ ਬਖਸ਼ੀ ਰੱਖੇ, ਕਿਰਪਾ ਕਰਨ ਸੱਚੇ ਪਾਤਸ਼ਾਹ, ਕਿਉਂਕਿ ਉਹਦੀ ਹੋਂਦ ਹੈ, ਉਹਦਾ ਹੀ ਤਮਾਸ਼ਾ ਜਗਤ ਸਾਰਾ। ਤੇ ਬਸ ਇਹਦੀ ਕਿਰਪਾ ਦੇ ਨਾਲ ਹੀ ਬਸ ਉਹਦੇ 'ਚ ਮਾਲਕ ਦੇ ਮੂਹਰੇ ਚੰਗੀ ਅਰਦਾਸ ਕਰਿਆ ਕਰੋ ਸਮਾਜ ਦੀ, ਸਾਡੇ ਸਮਾਜ ਦੀ, ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ, ਸਾਡੇ ਆਪਸੀ ਲੋਕਾਂ ਦੀ, ਭਾਈ ਸਭ ਦਾ ਭਲਾ ਮੰਗਿਆ ਕਰੋ। ਵਾਹਿਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਤੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।